ਸਿਆਲ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਣ ਲੱਗ ਜਾਂਦੀ ਹੈ, ਕਹਿੰਦੇ ਨਹੀਂ ਹੁੰਦੇ ਜਿਵੇਂ ਗੋਡੇ ਕਹਿੰਦੇ ਜਾਮ ਹੋ ਜਾਂਦੇ ਨੇ ਜਮੀ।
ਗੋਡੇ ਜਾਮ ਨਹੀਂ ਹੁੰਦੇ ਹੁੰਦੇ, ਚਾਹੇ ਕਿਸੇ ਦਾ ਦੋ ਸਾਲ ਦਾ ਹੈ, ਚਾਰ ਸਾਲ ਦਾ ਦਰਦ ਹੁੰਦਾ ਹੈ, ਉਹ ਜਦੋਂ ਵੀ ਬੰਦਾ ਆਉਂਦਾ ਮੈਂ ਉਹਦੀ ਨਿਰਖ ਪਰਖ ਕਰਕੇ ਚੰਗੀ ਤਰ੍ਹਾਂ ਉਹ ਗੋਡਾ ਜਦੇ ਠੀਕ ਕਰ ਦਿੰਦਾ। ਇਹ ਜਿਹੜਾ ਗੋਡਾ ਘੁੰਮਿਆ ਵਾ ਹੁੰਦਾ, ਇਹਦੀ ਪਹਿਚਾਣ ਹਰ ਬੰਦੇ ਨੂੰ ਨਹੀਂ ਹੁੰਦੀ। ਇਹ ਇਹ ਉਸ ਬੰਦੇ ਨੂੰ ਪਹਿਚਾਣ ਹੁੰਦੀ ਹੈ ਜਿਹੜਾ ਨੇ ਧਿਆਨ ਗੱਲ ਸਿੱਖਿਆ ਹੁੰਦਾ। ਪਰ ਉਹ ਜਿਹੜਾ ਲੱਕ ਤੇ ਵੀ ਦਰਦ ਜਾਂਦਾ, ਉਹ ਗੋਡਾ ਘੁੰਮੇ ਦਾ ਹੀ ਜਾਂਦਾ ਹੁੰਦਾ, ਉਹ ਗੋਡਾ ਛਾਤੀ ਨਾਲ ਵੀ ਨਹੀਂ ਲੱਗਦਾ ਹੁੰਦਾ। ਉਹ ਸਾਰੀ ਜ਼ਿੰਦਗੀ ਗੋਡਾ ਨਹੀਂ ਖੜ ਸਕਦਾ। ਐਸੇ ਸਾਡਾ ਇਹ ਦਾਅਵਾ ਹੈ। ਬਾਕੀ ਗੋਡੇ ਤਾਂ ਕਦੇ ਵੀ ਮੈਂ ਇਹ ਨਹੀਂ ਦੇਖਿਆ ਹੈਗਾ ਵੀ ਇਹ ਜ਼ਿੰਦਗੀ 'ਚ ਖੜ ਜਾਣਗੇ। ਇਹ ਉਹਨਾਂ ਨੂੰ ਮੈਂ ਜਿਵੇਂ ਜਿਵੇਂ ਦੱਸਦਾ, ਇਲਾਜ ਹੋ ਜਾਵੇ, ਨਾਲ ਦੀ ਨਾਲ ਠੀਕ ਹੋ ਜਾਂਦੇ ਨੇ। ਦੋ ਚਾਰ ਦਿਨ ਦਾ ਵਕਫਾ ਪੈਂਦਾ ਉਹਨਾਂ ਦੇ ਵਿੱਚ। ਚੂਲੇ ਰੁਕ ਜਾਂਦੇ ਨੇ, ਉਹ ਚੂਲਿਆਂ ਦੀ ਸਾਨੂੰ ਪਹਿਚਾਣ ਆ, ਇੱਥੇ ਚੂਲਿਆਂ ਦਾ ਵੀ ਇਲਾਜ ਹੋ ਜਾਂਦਾ। ਜੇ ਇੱਥੇ ਗੋਡੇ ਖੜ ਕੇ ਛਾਤੀ ਕੋਲ ਨਹੀਂ ਜਾਂਦੇ ਤਾਂ ਸਮਝੋ ਇਹਦੇ ਚੂਲੇ ਜਾਮ ਨੇ।
ਗੋਡਿਆਂ ਦਾ ਦਰਦਾਂ ਦਾ ਹੱਲ ਕਹਿ ਰਹੇ ਹੋ, ਕਿੰਨੇ ਟਾਈਮ ਵਿੱਚ ਕਰ ਦਿੰਦੇ ਹੋ?
ਗੋਡਾ ਘੁੰਮਿਆ ਵਾ ਹੁੰਦਾ, ਉਹ ਤਾਂ ਸਾਡੇ ਕੋਲ ਅੱਧੇ ਘੰਟੇ 'ਚ ਬੰਦਾ ਠੀਕ ਹੋ ਜਾਂਦਾ।
ਦਫ਼ਤਰਾਂ ਦੇ ਵਿੱਚ ਲਗਾਤਾਰ ਬੈਠਣ ਨਾਲ ਉਹਨਾਂ ਦੇ ਪਿੱਠ ਦਰਦ ਹੁੰਦਾ, ਪਿੱਠ ਦਰਦ ਦਾ ਹੱਲ ਹੈਗਾ ਤੁਹਾਡੇ ਕੋਲ ਕੋਈ?
ਹਾਂ, ਹੈਗਾ। ਇਹ ਪਿੱਠ ਦਰਦ ਦਾ ਹੱਲ ਤਾਂ ਬਹੁਤ ਹੈ। ਇਹ ਸਾਈਟਿਕਾ ਪੇਨ ਦਾ ਦਰਦ ਹੈ।
ਢੁੱਡਰੀ ਹੋਣ ਦਾ ਕਾਰਨ ਕੀ ਹੈ ਜੀ?
ਕਾਰਨ ਅਲਰਜੀ।
ਤੇ ਪੈਰ ਕਈ ਵਾਰ ਸੁੰਨ ਵੀ ਹੋ ਜਾਂਦੇ ਨੇ, ਉਹਦਾ ਕੋਈ ਹੱਲ ਹੈਗਾ ਤੁਹਾਡੇ ਕੋਲ ਜੀ?
ਦੇਖੋ, ਜਿਹੜਾ ਤਾਂ ਹੈਗਾ ਪੈਰ ਦਾ ਜਲਣਾ, ਉਹ ਹੈਗਾ ਅਲਰਜੀ ਦਾ ਕਾਰਨ।
ਜੀ,
ਜਿਹੜੇ ਪੈਰ ਸੁੰਨ ਹੁੰਦੇ ਨੇ, ਇਹ ਖੂਨ ਸਾਡੇ ਮਣਕਿਆਂ ਤੋਂ ਜਿਹੜੀਆਂ ਨਾੜਾਂ ਹੁੰਦੀਆਂ ਨੇ, ਉਹ ਕੋਈ ਨਾੜ ਦਬ ਜਾਂਦੀ ਆ, ਉਹਦੇ ਕਾਰਨ ਹੁੰਦਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera Tv, ਮੈਂ ਤੁਹਾਡੇ ਨਾਲ ਸ਼ਹਿਨਾਜ਼। ਅੱਜ ਕੱਲ੍ਹ ਬਹੁਤ ਜ਼ਿਆਦਾ ਜਿਹੜੀ ਲੋਕਾਂ ਦੀ ਸਮੱਸਿਆ ਬਣੀ ਹੋਈ ਆ ਉਹ ਗੋਡਿਆਂ ਦਾ ਦਰਦ, ਮੋਢਿਆਂ ਦਾ ਦਰਦ ਤੇ ਜ਼ਿਆਦਾਤਰ ਸਰਵਾਈਕਲ ਦੀ ਜਿਹੜੀ ਸਮੱਸਿਆ ਨਾਲ ਲੋਕ ਜੂਝ ਰਹੇ ਨੇ। ਤੇ ਇੱਕ ਗੱਲ ਇਹ ਵੀ ਹੈ ਕਿ ਕਈਆਂ ਦੇ ਜਿਹੜੇ ਕਮਰ ਦਰਦ, ਯਾਨੀ ਕਿ ਜਿਹੜਾ ਆਪਾਂ ਕਹਿ ਦਿੰਦੇ ਹਾਂ ਵੀ ਪੁੜਿਆਂ ਤੋਂ ਲੈ ਕੇ ਪੈਰਾਂ ਤੱਕ ਦਰਦ ਹੁੰਦਾ। ਤੇ ਹੋਰ ਬਾਪੂ ਜੀ ਕਿਹੜੇ ਕਿਹੜੇ ਦਰਦਾਂ ਦਾ ਹੱਲ ਕਰਦੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਰ ਜੇ ਹੁਣ ਆਪਾਂ ਗੱਲ ਸਿਆਲ ਦੀ ਵੀ ਕਰੀਏ ਤਾਂ ਠੰਡ ਦੇ ਵਿੱਚ ਜਿਹੜੀ ਗੋਡਿਆਂ ਦਾ ਦਰਦ ਨਾਲ ਜਿਹੜੇ ਲੋਕ ਬਹੁਤ ਜ਼ਿਆਦਾ ਜੂਝਣਗੇ, ਕਿਉਂਕਿ ਅੱਗੇ ਸਿਆਲ ਆ ਰਿਹਾ। ਤਾਂ ਬਾਪੂ ਜੀ ਆਪਣੇ ਨਾਲ ਬੈਠੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਹਾਂ ਬੀਬੀ, ਇਹ ਹੁਕਮ ਕਰੋ ਵੀ ਕਾਹਦੇ ਬਾਰੇ ਪਹਿਲਾਂ ਮੈਂ ਦੱਸਾਂ?
ਜੀ ਬਾਪੂ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਜਿਵੇਂ ਹੁਣ ਸਿਆਲ ਆ ਰਿਹਾ ਤਾਂ ਲੋਕਾਂ ਨੂੰ ਮਤਲਬ ਗੋਡਿਆਂ ਦੀ ਤਾਂ ਇੱਕ ਪ੍ਰੋਬਲਮ ਹੁੰਦੀ ਆ, ਪਰ ਸਿਆਲ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਣ ਲੱਗ ਜਾਂਦੀ ਆ। ਕਹਿੰਦੇ ਨਹੀਂ ਹੁੰਦੇ ਜਿਵੇਂ ਗੋਡੇ ਕਹਿੰਦੇ ਜਾਮ ਹੋ ਜਾਂਦੇ ਨੇ ਜਮੀ।
ਹਾਂ, ਤੇ ਬੀਬੀ ਗੋਡੇ ਜਾਮ ਨਹੀਂ ਹੁੰਦੇ ਹੁੰਦੇ ਦੇਖੋ, ਕਈ ਬੰਦੇ ਮੇਰੇ ਕੋਲ ਆਉਂਦੇ ਨੇ, ਬਹੁਤ ਬੰਦੇ ਆਉਂਦੇ ਨੇ ਗੋਡਿਆਂ ਵਾਲੇ, ਜਿਹੜੇ ਗੋਡਾ ਘੁੰਮ ਜਾਂਦਾ, ਇਹ ਹਰ ਬੰਦੇ ਨੂੰ ਇਸ ਗੋਡੇ ਦੇ ਬਾਰੇ ਨੌਲੇਜ ਨਹੀਂ ਹੈ।
ਜੀ।
ਕਿਉਂਕਿ ਉਹਦਾ ਦਰਦ ਨਹੀਂ ਹਟਦਾ। ਫਿਰ ਜੇਕਰ ਉਹ ਕਿਸੇ ਡਾਕਟਰ ਕੋਲ ਜਾਂਦਾ, ਉਹ ਕਹਿੰਦੇ ਨੇ ਗੋਡਾ ਬਦਲੋ ਜੀ, ਤੁਹਾਡੀ ਹੱਡੀਆਂ ਘਸ ਗਈਆਂ ਜਾਂ ਤੁਹਾਡਾ ਕੁਛ ਗਰੀਸ ਮੁੱਕ ਗਿਆ, ਕੁਛ ਜੋ ਵੀ ਉਹਨਾਂ ਦੇ ਸਮਝ 'ਚ ਆਉਂਦਾ। ਇਹ ਪਰ ਗੱਲ ਇਹ ਆ ਵੀ ਜਿਹੜੇ ਬੰਦੇ ਮੇਰੇ ਕੋਲ ਆਉਂਦੇ ਨੇ ਨਾ ਗੋਡੇ ਬਾਰੇ, ਮੈਨੂੰ ਇਹਨਾਂ ਦੀ ਪਰਖ ਪਹਿਚਾਣ ਹੈ ਵੀ ਇਹ ਗੋਡਾ ਘੁੰਮਿਆ ਹੋਇਆ, ਚਾਹੇ ਕਿਸੇ ਦਾ ਦੋ ਸਾਲ ਦਾ, ਚਾਰ ਸਾਲ ਦਾ ਦਰਦ ਹੁੰਦਾ, ਉਹ ਜਦੋਂ ਵੀ ਬੰਦਾ ਆਉਂਦਾ ਮੈਂ ਉਹਦੀ ਨਿਰਖ ਪਰਖ ਕਰਕੇ ਚੰਗੀ ਤਰ੍ਹਾਂ ਉਹ ਗੋਡਾ ਜਦੇ ਠੀਕ ਕਰ ਦਿੰਦਾ। ਉਹ ਜਦੇ ਬੰਦਾ ਠੀਕ ਠਾਕ ਹੋ ਜਾਂਦਾ, ਗੋਡੇ ਦਾ ਦਰਦ ਵੀ ਬੰਦ ਹੋ ਜਾਂਦਾ, ਬੰਦਾ ਤੁਰਨ ਵੀ ਸਹੀ ਲੱਗ ਜਾਂਦਾ। ਇਹ ਜਿਹੜਾ ਗੋਡਾ ਘੁੰਮਿਆ ਵਾ ਹੁੰਦਾ, ਇਹਦੀ ਪਹਿਚਾਣ ਹਰ ਬੰਦੇ ਨੂੰ ਨਹੀਂ ਹੁੰਦੀ। ਇਹ ਇਹ ਉਸ ਬੰਦੇ ਨੂੰ ਪਹਿਚਾਣ ਹੁੰਦੀ ਆ ਜਿਹੜਾ ਇਹਨੇ ਧਿਆਨ ਗੱਲ ਸਿੱਖਿਆ ਹੁੰਦਾ। ਗੋਡੇ ਦਾ ਕੁਛ ਵੀ ਨਹੀਂ ਵਿਗੜਿਆ ਹੁੰਦਾ, ਲੱਕ ਤੇ ਵੀ ਉਹਦਾ ਦਰਦ ਜਾਂਦਾ ਹੁੰਦਾ ਗੋਡੇ ਦਾ, ਪਰ ਉਹ ਜਿਹੜਾ ਲੱਕ ਤੇ ਵੀ ਦਰਦ ਜਾਂਦਾ ਉਹ ਗੋਡਾ ਘੁੰਮੇ ਦਾ ਹੀ ਜਾਂਦਾ ਹੁੰਦਾ। ਉਹ ਗੋਡਾ ਛਾਤੀ ਨਾਲ ਵੀ ਨਹੀਂ ਲੱਗਦਾ ਹੁੰਦਾ, ਉਹ ਅੱਧਾ ਕੁ ਲੱਗਦਾ ਹੁੰਦਾ। ਉਹ ਤੋਂ ਜਦੇ ਪਹਿਚਾਣ ਆ ਜਾਂਦੀ ਆ ਵੀ ਇਹ ਗੋਡਾ ਘੁੰਮਿਆ ਹੋਇਆ, ਜਿੰਨਾ ਘੁੰਮਿਆ ਜਦੇ ਠੀਕ ਕਰ ਦਿੰਦੇ ਆ, ਦੋ ਚਾਰ ਮਿੰਟ 'ਚ ਠੀਕ ਹੋ ਜਾਂਦਾ, ਦਸ ਮਿੰਟ 'ਚ। ਤੇ ਉਹ ਤੋਂ ਬਾਅਦ ਦਰਦ ਰੁਕ ਜਾਂਦਾ, ਉਹਨੂੰ ਪੰਜ ਚਾਰ ਦਿਨ ਉਸ ਗੋਡੇ ਦੀ ਫਿਰ ਮਾਲਿਸ਼ ਕਰਨੀ ਪੈਂਦੀ ਆ। ਜਿਵੇਂ ਅਸੀਂ ਦੱਸਦੇ ਹਾਂ ਵੀ ਇੱਕਣ ਇੱਕਣ ਕਰੋ, ਉਹ ਸਾਰੀ ਜ਼ਿੰਦਗੀ ਗੋਡਾ ਨਹੀਂ ਖੜ ਸਕਦਾ। ਐਸੇ ਸਾਡਾ ਇਹ ਦਾਅਵਾ ਹੈ ਵੀ ਜਿਹਦਾ ਗੋਡਾ ਘੁੰਮਿਆ ਵਾ, ਚਾਹੇ ਦੋ ਸਾਲ ਦਾ, ਚਾਰ ਸਾਲ ਦਾ, ਖਰਾਬ ਕਰਦਾ ਉਹ, ਤਾਂ ਉਹਨੂੰ ਸਾਡੇ ਕੋਲ ਲਿਆਓ, ਲਿਆ ਕੇ ਜਿਹਦੇ ਨਾਲ ਦੀ ਨਾਲ ਬੰਦਾ ਠੀਕ ਹੋ ਜਾਊਗਾ।
ਜੀ, ਪਰ ਅੱਜ ਕੱਲ੍ਹ ਤਾਂ ਜ਼ਿਆਦਾਤਰ ਕਹਿ ਰਹੇ ਨੇ, ਕਹਿੰਦੇ ਵੀ ਤੁਹਾਡੇ ਇਹ ਗੋਡੇ ਠੀਕ ਨਹੀਂ ਹੋਣੇ, ਜਾਂ ਨਵਾਂ ਜਾਂ ਹੁਣ ਚੱਲਿਆ ਹੋਇਆ ਵੀ ਗੋਡੇ ਨਵੇਂ ਪਵਾ ਲਓ, ਆਪਰੇਸ਼ਨ ਕਰਾ ਲਓ ਗੋਡਿਆਂ ਦਾ।
ਦੇਖੋ, ਇਹ ਗੱਲ ਹੈ ਜਿਹੜੇ ਵੀ ਆਪਰੇਸ਼ਨ ਵਾਸਤੇ ਕਹਿੰਦੇ ਨੇ, ਉਹਨਾਂ ਨੂੰ ਪਤਾ ਹੋਊਗਾ ਵੀ ਆਪਰੇਸ਼ਨ ਨਾਲ ਠੀਕ ਹੋ ਜਾਂਦੇ ਨੇ। ਪਰ ਜਿਹੜੇ ਬੰਦੇ ਮੇਰੇ ਕੋਲ ਆਉਂਦੇ ਨੇ, ਮੇਰੇ ਕੋਲ ਤਾਂ ਗੋਡੇ ਤਕਰੀਬਨ ਠੀਕ ਹੀ ਹੋ ਜਾਂਦੇ ਨੇ। ਇਹ ਉਹ ਇਸ ਗੱਲ ਕਰਕੇ ਵੀ ਜੇ ਗੋਡਾ ਘੁੰਮਿਆ ਪਿਆ ਫਿਰ ਤਾਂ ਦੋਏ ਗੋਡਿਆਂ 'ਤੇ ਅਸਰ ਪੈਂਦਾ ਹੁੰਦਾ, ਇਹ ਉਹ ਗੋਡੇ ਠੀਕ ਜਦੇ ਹੋ ਜਾਂਦੇ ਨੇ। ਬਾਕੀ ਗੋਡੇ ਤਾਂ ਕਦੇ ਵੀ ਮੈਂ ਇਹ ਨਹੀਂ ਦੇਖਿਆ ਹੈਗਾ ਵੀ ਇਹ ਜ਼ਿੰਦਗੀ 'ਚ ਖੜ੍ਹ ਜਾਣਗੇ। ਇਹ ਉਹਨਾਂ ਨੂੰ ਮੈਂ ਜਿਵੇਂ ਜਿਵੇਂ ਦੱਸਦਾ, ਇਲਾਜ ਹੋ ਜਾਵੇ, ਨਾਲ ਦੀ ਨਾਲ ਠੀਕ ਹੋ ਜਾਂਦੇ ਨੇ। ਦੋ ਚਾਰ ਦਿਨ ਦਾ ਵਕਫਾ ਪੈਂਦਾ ਉਹਨਾਂ ਦੇ ਵਿੱਚ। ਇਹ ਨਹੀਂ ਆਏ ਨਹੀਂ ਹੈਗਾ ਵੀ ਗੋਡੇ ਇਹ ਜਮਾਂ ਹੀ ਕੰਡਮ ਹੋ ਗਏ। ਜਾਂ ਕਈ ਬੰਦਿਆਂ ਦੇ ਚੂਲੇ ਚੂਲੇ ਰੁਕ ਜਾਂਦੇ ਨੇ, ਉਹ ਚੂਲਿਆਂ ਦੀ ਸਾਨੂੰ ਪਹਿਚਾਣ ਆ, ਇੱਥੇ ਚੂਲਿਆਂ ਦਾ ਵੀ ਇਲਾਜ ਹੋ ਜਾਂਦਾ। ਜਿਹੜੇ ਪੰਜਾਹ ਪਰਸੈਂਟ ਚੂਲੇ ਖੜ੍ਹੇ ਹੋਣ ਜਾਂ ਵੱਧ ਵੀ ਹੋਣ, ਉਹ ਹਫ਼ਤੇ 'ਚ ਜਾਂ ਕਈਆਂ ਦੇ ਜੇ ਜ਼ਿਆਦਾ ਹੀ ਕੰਮ ਅੜਿਆ ਵਾ ਹੁੰਦਾ ਮਹੀਨਾ ਵੀ ਲੱਗ ਜਾਂਦਾ, ਪਰ ਐਨ ਸਹੀ ਚੱਲ ਪੈਂਦੇ ਨੇ, ਚੂਲੇ ਵੀ ਚੱਲ ਪੈਂਦੇ ਨੇ, ਗੋਡੇ ਵੀ ਠੀਕ ਹੋ ਜਾਂਦੇ ਨੇ। ਇਹ ਇਹੀ ਜਿਹੀ ਕੋਈ ਗੱਲਬਾਤ ਨਹੀਂ, ਆਪਰੇਸ਼ਨ ਤੱਕ ਨਹੀਂ ਉਹ ਜਾਂਦੀ ਹੈਗੀ ਗੱਲ।
ਜੀ ਜੀ।
ਹਾਂ, ਵੀ ਇਸੇ ਤਰ੍ਹਾਂ ਨੋਰਮਲ 'ਚ ਬੰਦਾ ਠੀਕ ਹੋ ਜਾਂਦਾ, ਕੋਈ ਜ਼ਿਆਦਾ ਪੈਸੇ ਵੀ ਨਹੀਂ ਲੱਗਦੇ ਹੈਗੇ। ਇਹ ਜਿਹੜੇ ਮਾੜੇ ਮੋਟੇ ਤੇਲ ਦੇ ਪੈਸੇ ਲੱਗਦੇ ਨੇ ਉਹਨਾਂ ਕੇ ਉਹਨਾਂ ਦਾ ਖਰਚ ਆਉਂਦਾ, ਨਹੀਂ ਹੋਰ ਬਾਹਲਾ ਖਰਚ ਨਹੀਂ ਹੁੰਦਾ ਹੈਗਾ ਇੱਥੇ।
ਜੀ ਜੀ। ਬਾਪੂ ਜੀ, ਇੱਕ ਜਿਹੜਾ ਤੁਸੀਂ ਕਹਿੰਦੇ ਹੁੰਦੇ ਹੋ ਵੀ ਤੁਸੀਂ ਘਰੇ ਵੀ ਚੈੱਕ ਕਰ ਸਕਦੇ ਹੋ ਵੀ ਗੋਡਾ ਐਵੇਂ ਲਾ ਕੇ, ਮਤਲਬ ਉਹ ਕਿੱਦਾਂ ਕਿਵੇਂ ਦੱਸਦੇ ਹੋ ਤੁਸੀਂ ਜੀ?
ਉਹ ਦੇਖ ਬੀਬੀ, ਜੇ ਆਹ ਦੇਖੋ ਜਿਹਦੇ ਚੂਲੇ ਰੁਕ ਜਾਣ ਦੋਏ, ਉਹਨੇ ਗੋਡੇ ਕਈਆਂ ਦੇ ਉਰੇ ਹੀ ਖੜ ਜਾਂਦਾ, ਆਹ ਵੀ ਗੋਡਾ, ਆਹ ਵੀ ਗੋਡਾ ਇੱਥੇ ਖੜ ਜਾਂਦਾ, ਉਹਨਾਂ ਦੀ ਜਦੇ ਪਹਿਚਾਣ ਆ ਜਾਂਦੀ ਹੈ ਵੀ ਇਹ ਪੰਜਾਹ ਪਰਸੈਂਟ ਖੜ ਗਏ। ਇਹ ਕਈਆਂ ਦੇ ਇੱਥੇ ਖੜ ਜਾਂਦੇ ਨੇ। ਜੇ ਆਹ ਛਾਤੀ ਗੱਲ ਦੇਖੋ ਸਹੀ ਲੱਗ ਗਿਆ ਗੋਡਾ, ਇਹ ਇਹ ਬਿਲਕੁਲ ਸਹੀ ਹੈ ਚੂਲਾ, ਆਹ ਛਾਤੀ ਗੱਲ ਲੱਗ ਗਿਆ, ਸਹੀ ਹੈ ਚੂਲਾ। ਜੇ ਜੇ ਇੱਥੇ ਗੋਡੇ ਖੜ ਕੇ ਛਾਤੀ ਕੋਲ ਨਹੀਂ ਜਾਂਦੇ ਤਾਂ ਸਮਝੋ ਇਹਦੇ ਚੂਲੇ ਜਾਮ ਨੇ। ਜੇ ਪਰ ਇਹ ਗੋਡਾ ਜਿਹਦਾ ਘੁੰਮਿਆ ਵਾ ਹੁੰਦਾ, ਉਹ ਗੋਡਾ ਇੱਥੇ ਖੜ ਜਵੇ, ਸਾਨੂੰ ਜਦੇ ਪਹਿਚਾਣ ਆ ਜਾਂਦੀ ਹੈ ਵੀ ਇਹਨੂੰ ਕੀ ਹੋਇਆ ਵਾ। ਜਦੇ ਅਸੀਂ ਨਾਲ ਨਾਲ ਠੀਕ ਕਰ ਦਿੰਦੇ ਆ ਉਹਨੂੰ, ਪੰਜ ਚਾਰ ਦਿਨ ਮਾੜਾ ਮੋਟਾ ਸੇਕ ਦੇਣ ਦੀ ਲੋੜ ਹੁੰਦੀ ਹੈ, ਉਹ ਜਦੇ ਛਾਤੀ ਗੱਲ ਲੱਗਣ ਲੱਗ ਜਾਂਦਾ ਔਰ ਬੰਦੇ ਦਾ ਦਰਦ ਵੀ ਹਟ ਜਾਂਦਾ।
ਠੀਕ ਹੈ।
ਹਾਂਜੀ।
ਜਿਹੜਾ ਹੁਣ ਤੁਸੀਂ ਇਹ ਗੋਡਿਆਂ ਦਾ ਦਰਦਾਂ ਦਾ ਹੱਲ ਕਹਿ ਰਹੇ ਹੋ, ਕਿੰਨੇ ਟਾਈਮ ਵਿੱਚ ਕਰ ਦਿੰਦੇ ਹੋ ਜੀ?
ਦੇਖੋ, ਜਿਹੜਾ ਗੋਡਾ ਘੁੰਮਿਆ ਵਾ ਹੁੰਦਾ, ਉਹ ਤਾਂ ਸਾਡੇ ਕੋਲ ਅੱਧੇ ਘੰਟੇ 'ਚ ਬੰਦਾ ਠੀਕ ਹੋ ਜਾਂਦਾ, ਪਰ ਉਹਨੂੰ ਜਿਹੜੀ ਆਪਣੇ ਲੱਤ ਹੈ, ਛਾਤੀ ਗੱਲ ਲਾਉਣ ਵਾਸਤੇ ਤਿੰਨ ਚਾਰ ਦਿਨ ਤੇਲ ਲਾ ਕੇ ਮਲਣੀ ਪੈਂਦੀ ਹੈ, ਫਿਰ ਉਹਨੂੰ ਛਾਤੀ ਗੱਲ ਲੱਗਣ ਲੱਗ ਜੂ, ਫਿਰ ਜਮੇ ਹੀ ਸਹੀ ਹੈ ਲੱਤ, ਮੁੜ ਕੇ ਨਾ ਗੋਡਾ ਖੜਦਾ ਨਾ ਲੱਤ ਖੜਦੀ ਹੈ।
ਹੂੰ ਹੂੰ
ਜਿਹੜੇ ਚੂਲੇ ਵਾਲੇ ਨੇ ਜਾਂ ਚੂਲੇ ਚੱਲ ਪੈਂਦੇ ਨੇ, ਸਾਰੀ ਜ਼ਿੰਦਗੀ ਉਹਦੇ ਚੂਲੇ ਨਹੀਂ ਖੜਦੇ, ਉਹ ਲੋੜ ਹੀ ਨਹੀਂ ਪੈਂਦੀ ਕੁਛ ਕਰਨ ਦੀ।
ਜੀ, ਚੂਲਿਆਂ ਦਾ ਇਲਾਜ ਕਿੰਨੇ ਟਾਈਮ 'ਚ ਕਰ ਦਿੰਦੇ ਹੋ ਜੀ?
ਦੇਖੋ, ਜਿਹੜਾ ਚੂਲਿਆਂ ਦਾ ਇਲਾਜ ਹੈ ਉਹ ਉਹਨੂੰ ਇਹ ਇਹ ਨਹੀਂ ਹੈਗਾ, ਕਈਆਂ ਦੇ ਤਾਂ ਇੱਕ ਦਿਨ 'ਚ ਵੀ ਹੋ ਜਾਂਦੇ ਨੇ, ਕਈਆਂ ਦੇ ਦਸ ਦਿਨ ਵੀ ਲੱਗ ਗਏ, ਕਈ ਜਿਹੜੇ ਭਾਰੀ ਨੇ ਜਿਨ੍ਹਾਂ ਦੇ ਮਤਲਬ ਲੱਤਾਂ, ਉਹਨਾਂ ਨੂੰ ਮਹੀਨਾ ਵੀ ਲੱਗ ਜਾਂਦਾ। ਚੂਲੇ ਚੱਲਣ ਦੇ ਵਿੱਚ ਟਾਈਮ ਵੀ ਲੱਗ ਸਕਦਾ, ਕਈਆਂ ਦੇ ਛੇਤੀ ਵੀ ਚੱਲ ਜਾਂਦੇ ਨੇ। ਉਹ ਉਹਦੀ ਤਸੀਰ ਉਹਦੇ ਸਰੀਰ ਦੇ ਮੁਤਾਬਕ ਕੰਮ ਹੁੰਦਾ। ਇਹ ਨਹੀਂ ਹੈਗਾ ਵੀ ਇੱਕ ਦਿਨ 'ਚ, ਇੱਕ ਦਿਨ 'ਚ ਨਹੀਂ ਹੁੰਦਾ, ਚੂਲਿਆਂ ਦਾ ਕੰਮ ਲੰਬਾ ਜਾਂਦਾ।
ਇੱਕ ਜਿਹੜਾ ਤੁਸੀਂ ਹੁਣ ਕਹਿ ਕੇ ਹਟੇ ਹੋ ਵੀ ਜਿਹੜਾ ਗੋਡਿਆਂ ਦੇ ਦਰਦਾਂ ਦਾ ਹੱਲ ਤੁਸੀਂ ਅੱਧੇ ਘੰਟੇ ਦੇ ਵਿੱਚ ਕਰ ਦਿੰਦੇ ਹੋ ਜੀ?
ਹਾਂ, ਜਿਹੜਾ ਗੋਡਾ ਹੈ, ਗੋਡਾ ਤਾਂ ਅੱਧੇ ਘੰਟੇ ਦੇ ਵਿੱਚ ਠੀਕ ਹੋ ਜਾਂਦਾ। ਜਿਹਦਾ ਗੋਡਾ ਘੁੰਮਿਆ ਪਿਆ ਉਹ ਤਾਂ ਅਸੀਂ ਦੇਖ ਕੇ, ਮੈਂ ਕਹਿੰਦਾ ਅੱਧਾ ਘੰਟਾ ਕੀ, ਉਹ ਤਾਂ ਵੀਹ ਮਿੰਟ 'ਚ ਵੀ ਠੀਕ ਹੋ ਜਾਊਗਾ।
ਬਾਪੂ ਜੀ, ਬਹੁਤ ਵੱਡੀ ਗੱਲ ਕਹਿ ਰਹੇ ਹੋ, ਪਤਾ ਮਤਲਬ ਲੋਕ ਤਾਂ ਗੋਡਿਆਂ ਦੇ ਦਰਦ ਨਾਲ ਬੁਰਾ ਹਾਲ ਆ, ਦਵਾਈਆਂ ਖਾ ਰਹੇ ਨੇ, ਕਦੇ ਕਿੱਥੋਂ ਇਲਾਜ ਕਰਾ ਰਹੇ ਨੇ, ਤੇ ਤੁਸੀਂ ਸਿੱਧੇ ਤੁਸੀਂ ਕਹਿ ਰਹੇ ਹੋ ਵੀ ਅੱਧੇ ਘੰਟੇ ਦੇ ਵਿੱਚ।
ਦੇਖੋ, ਜਿਹੜਾ ਤਾਂ ਗੋਡਾ ਘੁੰਮਿਆ ਵਾ ਉਹਦਾ ਇਲਾਜ ਤਾਂ ਅੱਧੇ ਘੰਟੇ 'ਚ ਹੋ ਜੂ, ਪਰ ਜਿਹੜੇ ਦੇ ਗੋਡੇ ਜਾਮ ਨੇ, ਆਹ ਚੂਲੇ, ਉਹਨਾਂ ਦਾ ਇਲਾਜ ਅੱਧੇ ਘੰਟੇ 'ਚ ਨਹੀਂ ਹੋਣਾ, ਉਹਨਾਂ ਦਾ ਤਾਂ ਮਹੀਨਾ ਵੀ ਲੱਗ ਸਕਦਾ।
ਜੀ ਜੀ ਜੀ,
ਕਈਆਂ ਦਾ ਇਹਨਾਂ ਦਾ ਟਾਈਮ ਨਹੀਂ ਹੈਗਾ, ਕਈ ਦੋ ਦੋ ਦਿਨ 'ਚ ਵੀ ਹੋ ਜਾਂਦਾ, ਚਾਰ ਦਿਨ 'ਚ ਵੀ ਹੋ ਜਾਂਦਾ।
ਜੀ
ਜਿਵੇਂ ਜਿਵੇਂ ਉਹ ਉਹਦਾ ਸਰੀਰ ਦੇ ਮੁਤਾਬਕ ਖੜਾ, ਉਹ ਤਸੀਰ ਦੇ ਮੁਤਾਬਕ ਚੱਲਦੇ ਨੇ ਉਹ।
ਜੀ
ਕਈਆਂ ਦੇ ਜਿਨ੍ਹਾਂ ਦੇ ਭਾਰੀ ਲੱਤਾਂ ਨੇ, ਉਹਨਾਂ ਦਾ ਟਾਈਮ ਜ਼ਰੂਰ ਮਹੀਨਾ ਲੱਗ ਜਾਂਦਾ, ਕਿਉਂਕਿ ਇੱਥੇ ਜਿਹੜਾ ਚੂਲਾ ਹੈ, ਚੂਲੇ ਤੱਕ ਇਹ ਤੇਲ ਪਹੁੰਚਾਉਣਾ ਜਾਂ ਉਹਨੂੰ ਸੈੱਟ ਕਰਨਾ, ਉਹਨੂੰ ਕਾਫੀ ਟਾਈਮ ਲੱਗਦਾ।
ਹੂੰ ਜੀ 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 ਜੀ। ਇੱਕ ਤੁਸੀਂ ਇਹ ਗੋਡਿਆਂ ਦੇ ਦਰਦਾਂ ਦਾ ਦੱਸ ਕੇ ਹਟੇ ਹੋ, ਇੱਕ ਜਿਹਨਾਂ ਦੇ ਗੋਡਿਆਂ 'ਚ ਗੈਪ ਹੀ ਪੈ ਜਾਂਦਾ ਜੀ।
ਦੇਖ ਬੀਬੀ, ਜਿਹੜਾ ਗੈਪ ਹੈ ਇਹ ਕੁਦਰਤ ਨੇ ਪਾਇਆ ਹੋਇਆ।
ਜੀ
ਦੇਖੋ, ਗੋਡਿਆਂ ਦੇ ਵਿੱਚ ਅੰਦਰਲੇ ਪਾਸੇ ਅੱਧਾ ਇੰਚ ਗੈਪ ਹੈ, ਬਾਹਰਲੇ ਪਾਸੇ ਪੌਣਾ ਇੰਚ ਗੈਪ ਹੈ।
ਜੀ,
ਇਹ ਤਾਂ ਜਦੋਂ ਇਹਦੇ ਵਿੱਚ ਸ਼ੁਰੂ ਤੋਂ ਹੀ ਗੈਪ ਹੈ, ਕਈ ਵਾਰ ਗੈਪ ਵੱਧ ਜਾਂਦਾ।
ਜੀ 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 ਜੀ
ਜੇ ਗੋਡਾ ਢਿੱਲਾ ਪੈ ਜਾਵੇ ਜਾਂ ਘੁੰਮ ਜਾਵੇ ਜਾਂ ਝਟਕਾ ਪੈ ਜਾਵੇ, ਇਹ 'ਚ ਗੈਪ ਵੱਧ ਜਾਂਦਾ।
ਜੀ ਜੀ
ਜੇ ਗੈਪ ਵੱਧ ਜਾਂਦਾ, ਗੋਡਾ ਖੜਕਣ ਲੱਗ ਜਾਂਦਾ।
ਠੱਪ ਠੱਪ ਹੋਣ ਲੱਗ ਜਾਂਦੀ ਹੈ। ਉਹ ਜਦੇ ਅਸੀਂ ਆਪਣੇ ਹਿਸਾਬ ਦੇ ਨਾਲ ਉਹਦਾ ਗੈਪ ਸੈੱਟ ਕਰ ਦਿੰਦੇ ਹਾਂ, ਮੁੜ ਕੇ ਗੋਡਾ ਫੇਰ ਉਹੋ ਜਿਹੀ ਹੋ ਜਾਂਦਾ।
ਜੀ।
ਇਸ ਗੱਲ ਕਰਕੇ ਜਿਹੜਾ ਗੋਡਾ ਹੈ ਉਹ ਚੱਲੇ ਚੱਲਣ ਲੱਗ ਜਾਂਦਾ।
ਜੀ ਜੀ ਜੀ। ਹੁਣ ਤੁਸੀਂ ਗੋਡਿਆਂ ਦੇ ਗੈਪ ਦੀ ਗੱਲ ਕਰਕੇ ਹਟੇ ਹੋ, ਇੱਕ ਜਿਹੜਾ ਅੱਜ ਕੱਲ੍ਹ 'ਚ ਇਹ ਹਨਾ ਕੋਈ ਨੌਜਵਾਨ ਮੁੰਡਾ ਚਾਹੇ ਕੋਈ ਨੌਜਵਾਨ ਬੀਬੀ ਆ, ਤਾਂ ਜ਼ਿਆਦਾਤਰ ਉਹ ਕਹਿ ਦਿੰਦੇ ਨੇ ਵੀ ਸਾਡੇ ਲੱਕ ਦੇ ਵਿੱਚ ਦਰਦ ਹੁੰਦਾ, ਜਾਂ ਜ਼ਿਆਦਾਤਰ ਜਿਹੜੇ ਲੋਕ ਡਿਊਟੀਆਂ ਕਰਦੇ ਨੇ ਦਫ਼ਤਰਾਂ ਦੇ ਵਿੱਚ ਲਗਾਤਾਰ ਬੈਠਣ ਨਾਲ ਉਹਨਾਂ ਦੇ ਪਿੱਠ ਦਰਦ ਹੁੰਦਾ। ਪਿੱਠ ਦਰਦ ਦਾ ਹੱਲ ਹੈਗਾ ਤੁਹਾਡੇ ਕੋਲ ਕੋਈ?
ਹਾਂ, ਹੈਗਾ। ਇਹ ਪਿੱਠ ਦਰਦ ਦਾ ਹੱਲ ਤਾਂ ਬਹੁਤ ਹੈ। ਇਹ ਸਾਈਟਿਕਾ ਪੇਨ ਦਾ ਦਰਦ ਹੈ, ਜਿਹਨੂੰ ਸਾਈਟਿਕਾ ਪੇਨ ਕਹਿੰਦੇ ਨੇ ਡਾਕਟਰ ਆਮ ਤੌਰ ਤੇ। ਇਹ ਬਹਿ ਦਾ ਦਰਦ ਹੈ। ਅਸੀਂ ਇਹਨੂੰ ਠੀਕ ਕਰ ਦਿੰਦੇ ਹਾਂ, ਉਹਦੀ ਪਿੱਠ ਠੀਕ ਕਰ ਦਿੰਦੇ ਹਾਂ। ਇਹਦੀ ਪਿੱਠ ਚੱਕ ਕੇ ਇਹ ਦਰਦ ਬੰਦ ਹੋ ਜਾਂਦਾ, ਪਰ ਕੁਛ ਦਿਨ ਵਾਸਤੇ ਅਸੀਂ ਬਹਿ ਦੀਆਂ ਚੀਜ਼ਾਂ ਨੂੰ ਰੋਕਦੇ ਹਾਂ। ਜੇ ਬੰਦਾ ਦਸ ਬਾਰਾਂ ਦਿਨ ਉਹ ਬਹਿ ਦੀਆਂ ਚੀਜ਼ਾਂ ਨੂੰ ਰੋਕ ਲਵੇ, ਦਰਦ ਖਤਮ ਹੋ ਜਾਂਦਾ, ਫੇਰ ਨਹੀਂ ਹੁੰਦਾ ਹੈ।
ਜੀ ਜੀ। ਕਿਹੜੀ ਕਿਹੜੀ ਚੀਜ਼ਾਂ ਉਹਨਾਂ ਨੂੰ ਬੈ ਵਾਲੀਆਂ ਬੰਦ ਕਰਨੀਆਂ ਚਾਹੀਦੀ ਚਾਹੀਦੀਆਂ ਨੇ ਜੀ?
ਦੇਖੋ, ਜਿਹੜੀਆਂ ਚੀਜ਼ਾਂ ਬੈ ਵਾਲੀਆਂ ਨੇ ਉਹ ਬੀਬੀ ਮੌਕੇ ਦੇ ਹਿਸਾਬ ਨਾਲ ਦੱਸਦੇ ਆ, ਕਿਉਂਕਿ ਇਹ ਜਿਹੜਾ ਇਹ ਇੰਨਾ ਖਲਵਾੜਾ ਦੱਸਣਾ ਮੁਸ਼ਕਲ ਹੈ। ਉਹ ਜਿਹੜਾ ਬੰਦਾ ਸਾਡੇ ਕੋਲ ਮਰੀਜ਼ ਆਉਂਦਾ, ਉਹਨੂੰ ਦੱਸ ਦਿੰਦੇ ਆ, ਉਹ ਬਿਲਕੁਲ ਸੌ ਪਰਸੈਂਟ ਠੀਕ ਹੋ ਜਾਂਦਾ।
ਜੀ ਜੀ ਜੀ।
ਹਾਂ।
ਇੱਕ ਜਿਹੜੇ ਸਰਵਾਈਕਲ ਦੇ ਨਾਲ ਵੀ ਲੋਕ ਅੱਜ ਕੱਲ ਬਹੁਤ ਜ਼ਿਆਦਾ ਦੁਖੀ ਨੇ, ਸਰਵਾਈਕਲ ਦਾ ਹੱਲ ਹੈਗਾ ਤੁਹਾਡੇ ਕੋਲ ਜੀ?
ਹਾਂ, ਸਰਵਾਈਕਲ ਸਰਵਾਈਕਲ ਇੱਕ ਕੋਈ ਬਿਮਾਰੀ ਤਾਂ ਹੈ ਨਹੀਂ।
ਜੀ।
ਇਹ ਜਿਹੜਾ ਸਰਵਾਈਕਲ ਹੈ, ਸਾਡੇ ਸਰੀਰ ਦਾ ਅੰਗ ਹੈ। ਜਿਹੜੀ ਰੀੜ੍ਹ ਦੀ ਹੱਡੀ ਹੈ, ਇਹਦਾ ਜਿਹੜਾ ਪਹਿਲਾ ਭਾਗ ਹੈ, ਉਹਦੇ ਵਿੱਚ ਸੱਤ ਮਣਕੇ ਨੇ, ਉਹਨਾਂ ਦਾ ਨੌ ਸਰਵਾਈਕਲ। ਇਹ ਜਿਹੜੇ ਮਣਕੇ ਨੇ, ਕਈ ਵਾਰ ਇਹਨਾਂ 'ਚ ਕਿਸੇ ਐਲਰਜੀ ਦੇ ਕਾਰਨ ਸੋਜ ਆ ਜਾਂਦੀ ਹੈ, ਗਲ ਆਹ ਜਿਹੜਾ ਘੁੰਮਣੋਂ ਹਟ ਜਾਂਦਾ, ਦਰਦ ਹੋਣਾ ਸ਼ੁਰੂ ਹੋ ਜਾਂਦਾ। ਇਹ ਫੇਰ ਉਹ ਬੰਦਾ ਕਹਿੰਦਾ ਮੇਰੀ ਗਰਦਨ ਨਹੀਂ ਮੁੜਦੀ, ਇੱਕ ਪਾਸੇ ਨੂੰ ਖਿੱਚ ਪੈਂਦੀ ਹੈ। ਉਹ ਉਹਦਾ ਇਲਾਜ ਸਾਡੇ ਕੋਲ ਹੈਗਾ। ਸਰਵਾਈਕਲ ਨੂੰ ਅਸੀਂ ਠੀਕ ਕਰ ਦਿੰਦੇ ਹਾਂ, ਇਹ ਮੁੜ ਕੇ ਬੰਦਾ ਠੀਕ ਹੋ ਜਾਂਦਾ। ਜੇ ਵਿੱਚ ਸੋਜ ਹੁੰਦੀ ਹੈ, ਉਹਨੂੰ ਕਹਿ ਦਈਦਾ ਵੀ ਵਿੱਚ ਆਹ ਕੁਛ ਖਾ ਪੀ ਲੈ ਜਾਂ ਤੂੰ ਦਵਾਈ ਲੈ ਲੈ ਮਾੜੀ ਮੋਟੀ, ਉਹ ਦੋ ਇੱਕ ਦਿਨ 'ਚ ਠੀਕ ਹੋ ਜਾਂਦਾ। ਸਰਵਾਈਕਲ ਤਾਂ ਸਾਡਾ ਇੱਕ ਅੰਗ ਹੈ, ਇਹ ਬਿਮਾਰੀ ਨਹੀਂ ਹੈ। ਇਹ ਨਾ ਕੋਈ ਕੈਂਸਰ ਹੈ, ਨਾ ਕੋਈ ਹੋਰ ਬਿਮਾਰੀ ਹੈ। ਇਹ ਤਾਂ ਸਾਡੇ ਗਲ ਦੇ ਸੱਤ ਮਣਕਿਆਂ ਦਾ ਨਾਂ ਸਰਵਾਈਕਲ ਹੈ।
ਜੀ ਜੀ। ਸਰਵਾਈਕਲ ਦਾ ਇਲਾਜ ਕਿੰਨੇ ਟਾਈਮ 'ਚ ਕਰ ਦਿੰਦੇ ਹੋ ਜੀ?
ਸਰਵਾਈਕਲ ਦੇ ਇਲਾਜ ਨੂੰ ਤਾਂ ਵੱਧ ਤੋਂ ਵੱਧ ਸੱਤ ਅੱਠ ਮਿੰਟ ਲੱਗ ਜਾਣਗੇ।
ਸੱਤ ਅੱਠ ਮਿੰਟ ਜੀ?
ਹਾਂ, ਇਹ ਇੰਨਾ ਇਹ ਤੋਂ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ।
ਅੱਛਾ।
ਹਾਂ, ਇਹ ਸੱਤ ਅੱਠ ਮਿੰਟ ਦੇ ਵਿੱਚ ਠੀਕ ਹੋ ਜਾਂਦਾ।
ਜੀ ਜੀ।
ਇਹ ਬਸ ਇਹਦਾ ਹਿਸਾਬ ਹੁੰਦਾ ਹੈ, ਜਿਹੜਾ ਬੰਦਾ ਸਰਵਾਈਕਲ ਦੇ ਬਾਰੇ ਚ ਜਾਣਦਾ ਚੰਗੀ ਤਰ੍ਹਾਂ ਵੀ ਇਹ ਕੀ ਚੀਜ਼ ਹੈ, ਉਹ ਆਪਣੇ ਹਿਸਾਬ ਨਾਲ ਉਹਨੂੰ ਠੀਕ ਕਰ ਦਿੰਦਾ।
ਜੀ ਜੀ।
ਹੋਰ ਇਹਦੇ ਕੋਈ ਬਹੁਤ ਬੜੀ ਖਤਰਨਾਕ ਗੱਲ ਨਹੀਂ ਹੈ। ਖਤਰਨਾਕ ਗੱਲ ਇਹ ਹੈ ਵੀ ਜੇ ਇਹਦੇ ਮਣਕੇ ਟਾਈਟ ਹੋ ਜਾਣ, ਇਹ ਜਿਹੜੀਆਂ ਨਾੜਾਂ ਇਹਦੇ ਵਿੱਚ ਹੀ ਲੰਘ ਕੇ ਆਉਂਦੀਆਂ ਨੇ, ਖੂਨ ਦੀਆਂ ਸਪਲਾਈ ਜਾਂਦੀ ਹੈ ਆਉਂਦੀ ਹੈ, ਉਹਨਾਂ ਤੇ ਜੇ ਕਿਸੇ ਨਾੜ ਤੇ ਅਸਰ ਪੈ ਜਾਵੇ ਤਾਂ ਬੰਦੇ ਦਾ ਅਟੈਕ ਹੋਣ ਦਾ ਖਤਰਾ ਹੁੰਦਾ। ਇਸ ਗੱਲੋਂ ਇਹਦਾ ਡਰ ਹੈ। ਹੋਰ ਇਹਨੇ ਕੋਈ ਸਰਵਾਈਕਲ ਦੀ ਬਹੁਤ ਵੱਡੀ ਗੱਲ ਨਹੀਂ ਹੈਗੀ। ਇਹ ਇਹ ਤਾਂ ਆਮ ਤੌਰ ਤੇ ਸਾਡਾ ਅੰਗ ਹੈ। ਬਸ ਇਹਦੇ ਬਾਰੇ ਚ ਜੇ ਬੰਦਾ ਆਉਂਦਾ, ਅਸੀਂ ਠੀਕ ਕਰ ਦਿੰਦੇ ਹਾਂ।
ਜੀ। ਇੱਕ ਤੁਹਾਡੇ ਕੋਲ ਉਪਾਂਦਰ ਦਾ ਹੱਲ ਹੈਗਾ ਜੀ?
ਦੇਖੋ, ਜਿਹੜਾ ਅਪੰਦਰ ਹੈ, ਅਪੰਦਰ ਸਾਡੇ ਵਿੱਚ ਕੰਮ ਕਰਦਾ ਹੈ, ਪਾਚਨ ਕਿਰਿਆ 'ਚ ਕੰਮ ਕਰਦਾ ਹੈ।
ਜੀ। ਜੀ ਜੀ।
ਅਪੰਦਰ ਕਈ ਵਾਰ ਉਤਰ ਆਉਂਦਾ ਥੱਲੇ, ਉਹਨੂੰ ਅਸੀਂ ਚੱਕ ਦਿੰਦੇ ਹਾਂ, ਠੀਕ ਹੋ ਜਾਂਦਾ।
ਜੀ ਜੀ।
ਹਾਂ, ਕੋਈ ਅਪੰਦਰ ਦੇ ਵਿੱਚ ਕਈਆਂ ਦੇ ਨਾ ਸਾਹ ਰੁਕਣ ਲੱਗ ਜਾਂਦਾ ਜੇ ਅਪੰਦਰ ਥੱਲੇ ਲੱਗ ਜਵੇ।
ਜੀ ਜੀ ਜੀ।
ਉਹ ਉਹ ਫਿਰ ਉਹ ਬੰਦੇ ਜ਼ਿਆਦਾ ਔਖੇ ਹੁੰਦੇ ਨੇ। ਅੱਵਲ ਤਾਂ ਇਹੋ ਜਿਹਾ ਮਰੀਜ਼ ਕੋਈ ਹੁੰਦਾ ਨਹੀਂ, ਕੋਈ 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 ਮਰੀਜ਼ ਹੁੰਦਾ।
ਜੀ।
ਅਪੰਦਰ ਦਾ ਇਲਾਜ ਹੈਗਾ, ਠੀਕ ਹੋ ਜਾਂਦਾ।
ਜੀ, ਇੱਕ ਅੱਜ ਕੱਲ੍ਹ ਹਨਾ ਬੱਚਿਆਂ ਦੇ ਬੱਚਿਆਂ ਦੇ ਲਾ ਲਓ, ਚਾਹੇ ਨੌਜਵਾਨਾਂ ਦੇ ਲਾ ਲਓ, ਬਜ਼ੁਰਗਾਂ ਦੇ ਲਾ ਲਓ, ਢੁੱਡਰੀ ਦੀ ਸਮੱਸਿਆ ਬਹੁਤ ਜ਼ਿਆਦਾ। ਤੁਸੀਂ ਢੁੱਡਰੀ ਦਾ ਹੱਲ ਹੈਗਾ ਤੁਹਾਡੇ ਕੋਲ ਜੀ?
ਹਾਂ, ਢੁੱਡਰੀ ਦਾ ਹੱਲ ਹੈਗਾ। ਢੁੱਡਰੀ ਸਾਡੀ ਹੇਠਾਂ ਜਿਹੜੇ ਪੰਜ ਮਣਕੇ ਨੇ, ਇਸ ਰੀੜ੍ਹ ਦੀ ਹੱਡੀ ਦੇ ਹੇਠਲਾ ਭਾਗ, ਉਹ ਮਣਕਿਆਂ ਦੇ ਮੂਹਰੇ ਚਾਰ ਮਣਕੇ ਜੁੜੇ ਹੋਏ ਨੇ ਛੋਟੇ ਛੋਟੇ, ਉਹ ਢੁੱਡਰੀ ਹੈ।
ਜੀ। ਜੀ। ਜੀ।
ਉਹ ਤਿੱਖੀ ਜਿਹੀ ਨੋਕ ਖੜੀ ਹੁੰਦੀ ਆ, ਉਹਨੂੰ ਪੂੰਛ ਵੀ ਕਹਿੰਦੇ ਆ ਅਸੀਂ।
ਅੱਛਾ ਜੀ।
ਉਹ ਜੇ ਕਿਸੇ ਐਲਰਜੀ ਦੇ ਕਾਰਨ ਉਹ ਹੱਡੀ ਵਾਂਗ ਜੁੜੇ ਹੋਏ ਨੇ ਹੱਡੀ ਦੇ ਵਿੱਚ, ਇਹ ਜਿਵੇਂ ਆਪਣੇ ਮਲਮ ਦੀ ਸੀਸੀ ਦਾ ਡਾਟ ਹੁੰਦਾ, ਇਹੋ ਜਿਹਾ ਉਹਦਾ ਮੂੰਹ ਹੈ, ਉੱਪਰ ਨੂੰ ਲੱਗਦਾ ਉਹ ਅਗਲੇ ਮਣਕਿਆਂ ਦੇ ਵਿੱਚ।
ਜੀ ਜੀ।
ਉਹ ਕਈ ਵਾਰ ਥੱਲੇ ਉਤਰ ਆਉਂਦੀ ਹੈ, ਉੱਥੇ ਸੋਜ ਆ ਕੇ ਟੁੱਡਰੀ ਥੱਲੇ ਗਿਰ ਜਾਂਦੀ ਹੈ, ਅਸੀਂ ਉਹਨੂੰ ਚੱਕ ਦਿੰਦੇ ਹਾਂ, ਠੀਕ ਹੋ ਜਾਂਦੀ ਹੈ ਟੁੱਡਰੀ।
ਜੀ ਜੀ ਜੀ।
ਹਾਂ,
ਅੱਛਾ, ਢੁੱਡਰੀ ਹੋਣ ਦਾ ਕਾਰਨ ਕੀ ਹੈ ਜੀ?
ਕਾਰਨ ਐਲਰਜੀ।
ਅੱਛਾ।
ਜੇ ਕਿਸੇ ਚੀਜ਼ ਤੋਂ ਸਾਨੂੰ ਐਲਰਜੀ ਹੋਊਗੀ ਤਾਂ ਉਹਦੇ ਜਿਹੜਾ ਮੂੰਹ ਹੈ ਢੁੱਡਰੀ ਦਾ, ਮਣਕੇ ਦਾ, ਉਹ 'ਤੇ ਸੋਜ ਆ ਜਾਂਦੀ ਹੈ। ਸੋਜ ਦੇ ਨਾਲ ਉਹ ਢਿੱਲਾ ਪੈ ਜਾਂਦਾ, ਢੁੱਡਰੀ ਥੱਲੇ ਗਿਰਨ ਲੱਗ ਜਾਂਦੀ ਹੈ।
ਜੀ ਜੀ।
ਅੱਛਾ, ਜੇ ਕੋਈ ਸੋਜ ਨਾ ਆਵੇ, ਢੁੱਡਰੀ ਉੱਪਰ ਸਹੀ ਹੋ ਲੱਗੀ ਰਹਿੰਦੀ ਹੈ। ਜੇ ਕੋਈ ਹੇਠਾਂ ਆ ਵੀ ਜਾਵੇ ਥੋੜ੍ਹੀ ਜਿਹੀ, ਅਸੀਂ ਉਹਨੂੰ ਹੱਥ ਗੱਲ ਚੱਕ ਦਿੰਦੇ ਹਾਂ, ਠੀਕ ਹੋ ਜਾਂਦੀ ਹੈ।
ਜੀ ਜੀ ਜੀ।
ਹਾਂਜੀ
ਜੀ, ਇੱਕ ਹੈ ਨਾ ਜਿਵੇਂ ਅੱਜ ਕੱਲ੍ਹ ਜ਼ਿਆਦਾਤਰ ਪੈਰ ਮੱਚਦੇ ਨੇ ਲੋਕਾਂ ਦੇ, ਅ, ਪੈਰ ਜਲਣ ਲੱਗ ਜਾਂਦੇ ਨੇ ਕਹਿੰਦੇ ਨੇ, ਤੇ ਪੈਰ ਕਈ ਵਾਰ ਸੁੰਨ ਵੀ ਹੋ ਜਾਂਦੇ ਨੇ, ਉਹਦਾ ਕੋਈ ਹੱਲ ਹੈਗਾ ਤੁਹਾਡੇ ਕੋਲ ਜੀ?
ਹਾਂ ਹਾਂ। ਦੇਖੋ, ਜਿਹੜਾ ਤਾਂ ਹੈਗਾ ਪੈਰ ਦਾ ਜਲਣਾ, ਉਹ ਹੈਗਾ ਐਲਰਜੀ ਦਾ ਕਾਰਨ।
ਜੀ। ਜੀ।
ਇਹ ਜਿਸ ਬੰਦੇ ਨੂੰ ਕੋਈ ਐਲਰਜੀ ਹੈ, ਉਹਦੇ ਪੈਰ ਮਚਣ ਲੱਗ ਜਾਂਦੇ ਨੇ, ਖੂਨ ਦੀ ਘਾਟ ਆ ਜਾਂਦੀ ਹੈ। ਅੱਛਾ, ਜੇਕਰ ਪੈਰ ਸੁੰਨ ਨੇ ਤਾਂ ਉਹ ਜਿਹੜਾ ਸੁੰਨ ਪਾਣਾ ਹੈ, ਸਾਡੇ ਜਿਹੜੇ ਮਣਕੇ ਨੇ ਰੀੜ੍ਹ ਦੀ ਹੱਡੀ ਦੇ, ਉਹਨਾਂ ਮਣਕਿਆਂ ਦੇ ਵਿੱਚੋਂ ਨਾੜਾਂ ਆਉਂਦੀਆਂ ਨੇ, ਪੂੰਛ ਵਾਲੇ ਮਣਕੇ ਤੋਂ ਉੱਪਰਲੇ ਪਾਸੇ ਮਣਕਾ ਹੈ, ਉਹ ਨਾੜਾਂ ਕਈ ਵਾਰ ਰੁਕ ਜਾਂਦੀਆਂ ਨੇ, ਕਿਸੇ ਦਾਬ 'ਚ ਆ ਜਾਂਦੀਆਂ ਨੇ, ਹੇਠਾਂ ਖੂਨ ਦਾ ਸਰਕਲ ਘੱਟ ਜਾਂਦਾ।
ਜੀ ਜੀ। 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 ਜੀ।
ਉਹ ਖੂਨ ਦੇ ਸਰਕਲ ਨੂੰ ਉਹ ਮਣਕੇ ਨੂੰ ਮਾੜਾ ਮੋਟਾ ਚੱਕ ਦਿੰਦੇ ਆ, ਉਹ ਆ ਠੀਕ ਹੋ ਜਾਂਦੇ ਨੇ।
ਹੂੰ।
ਇਹ ਪੈਰਾਂ ਦਾ ਸੁੰਨਪਣ ਠੀਕ ਹੋ ਜਾਂਦਾ। ਇਹ ਨਹੀਂ ਹੋਰ ਐਡੀ ਕੋਈ ਵੱਡੀ ਸਮੱਸਿਆ ਨਹੀਂ ਹੈਗੀ। ਇਹ ਇਹ ਜਿਹੜੇ ਪੈਰ ਸੁੰਨ ਹੁੰਦੇ ਨੇ, ਇਹ ਖੂਨ ਸਾਡੇ ਮਣਕਿਆਂ ਤੋਂ ਜਿਹੜੀਆਂ ਨਾੜਾਂ ਹੁੰਦੀਆਂ ਨੇ, ਉਹ ਕੋਈ ਨਾੜ ਦਬ ਜਾਂਦੀ ਆ, ਉਹਦੇ ਕਾਰਨ ਹੁੰਦਾ ਹੈ।
ਜੀ। ਬਾਪੂ ਜੀ, ਇੱਕ ਅੱਜ ਕੱਲ੍ਹ ਲੋਕ ਜ਼ਿਆਦਾਤਰ ਕਹਿੰਦੇ ਨੇ, ਕਹਿੰਦੇ ਸਾਤੋਂ ਇੱਕ ਪਾਸਾ ਮਤਲਬ ਲੈ ਕੇ ਨਾ ਸੋਇਆ ਨਹੀਂ ਜਾਂਦਾ ਹੈਗਾ, ਵੀ ਮਤਲਬ ਸਾਡੇ ਮੋਢੇ ਦਰਦ ਕਰਨ ਲੱਗ ਜਾਂਦੇ ਨੇ, ਇਹ ਕੀ ਕਾਰਨ ਆ? ਤੁਹਾਡੇ ਕੋਲ ਹੈ- ਹੈਗਾ ਇਹਦਾ ਕੋਈ ਇਲਾਜ?
ਹਾਂ, ਦੇਖੋ, ਜਿਹੜੇ ਮੋਢੇ ਨੇ, ਇਹ ਮੋਢਿਆਂ 'ਚ ਸੋਜ ਵੀ ਆ ਜਾਂਦੀ ਹੈ।
ਜੀ। ਜੀ।
ਇਹ ਬੰਦੇ ਦੀ ਕਿਸੇ ਐਲਰਜੀ ਦਾ ਕਾਰਨ ਹੈ।
ਜੀ।
ਜਿਹੜੀ ਮੋਢਿਆਂ ਦੇ ਵਿੱਚ ਸੋਜ ਆ ਜਾਂਦੀ ਹੈ ਜਾਂ ਕਿਸੇ ਨੂੰ ਬੈ ਹੋ ਗਈ ਜਾਂ ਕੁਛ ਹੋਰ ਚੀਜ਼ ਅਲਰਜੀ ਕਰ ਗਈ, ਜਿਹੜੇ ਮੋਢੇ ਨੇ ਚੱਕਣ ਦੇ ਵਿੱਚ ਇਹਨਾਂ ਤੇ ਕੋਈ ਇੰਨੀ ਦਿੱਕਤ ਨਹੀਂ ਆਉਂਦੀ, ਪਰ ਬੰਦੇ ਨੂੰ ਨੌਲੇਜ ਹੋਣੀ ਚਾਹੀਦੀ ਆ।
ਜੀ।
ਇਹਦੇ ਵਿੱਚ ਹੱਡੀਆਂ ਦੋ ਚਾਰ ਨੇ, ਬਹੁਤੀਆਂ ਹੱਡੀਆਂ ਨਹੀਂ ਹੈਗੀਆਂ। ਜੇ ਉਹਨਾਂ ਦੀ ਨੌਲੇਜ ਹੋਵੇ, ਚਾਹੇ ਬਾਂਹ ਜਿੰਨਾ ਚਿਰ ਦੀ ਮਰਜ਼ੀ ਖੜੀ ਹੈ, ਉਹ ਜੇ ਬਾਂਹ ਚੱਕੀ ਜਾਂਦੀ ਹੈ।
ਜੀ ਜੀ।
ਤੇ ਸਾਡੇ ਕੋਲ ਤਾਂ ਕੋਈ ਇਹੋ ਜਿਹਾ ਬਾਹਾਂ ਦਾ ਤਾਂ ਉਹ ਨਹੀਂ ਹੋਇਆ ਵੀ ਆ ਇਹਦੀ ਬਾਂਹ ਚੱਕੀ ਨਹੀਂ ਗਈ। ਜਿਸ ਬੰਦੇ ਦੀ ਕੋਈ ਨਾੜ ਦਬ ਗਈ, ਜਿਹੜੀ ਪ੍ਰੈਸ਼ਰ ਵਾਲੀ ਨਾੜ ਆ, ਆ ਸਾਡੇ ਹੰਸ ਤੋਂ ਨਾੜ ਜਾਂਦੀ ਆ, ਉਹ ਜੇ ਕੋਈ ਨਾੜ ਕੋਈ ਟੁੱਟ ਗਈ ਜਾਂ ਕੋਈ ਦਬ ਗਈ, ਜਿਹਦਾ ਖੂਨ ਦਾ ਪ੍ਰੈਸ਼ਰ ਨਹੀਂ ਬਾਂਹ 'ਚ ਬਣਦਾ ਹੈਗਾ, ਉਹਦੀ ਬਾਂਹ ਚੱਕਣੋਂ ਰਹਿ ਜਾਂਦੀ ਆ, ਨਹੀਂ ਬਾਕੀ ਤਾਂ ਠੀਕ ਹੋ ਜਾਂਦੀਆਂ ਨੇ ਸਾਰੀਆਂ।
ਜੀ ਜੀ।
ਹਾਂ, ਉਹ ਦੇਖਣੀ ਪੈਂਦੀ ਹੈ ਇਹ ਵੀ ਇਹਨੂੰ ਕੀ ਹੋਇਆ ਵਾ ਮੋਢੇ ਨੂੰ, ਮੋਢਾ ਚੱਲ ਪੈਂਦਾ ਆਮ ਤੌਰ।
ਬਾ ਜੀ ਜੀ ਜੀ। ਇੱਕ ਵਾਰ ਸਾਡੀ ਆਡੀਅੰਸ ਨੂੰ, ਪਬਲਿਕ ਨੂੰ ਇਹ ਦੱਸ ਦਿਓ ਵੀ ਥੋੜ੍ਹਾ ਤੁਸੀਂ ਕਿਹੜੇ ਕਿਹੜੇ ਦਰਦਾਂ ਦਾ ਇਲਾਜ ਕਰਦੇ ਹੋ, ਤਾਂ ਜੋ ਲੋਕਾਂ ਨੂੰ ਜਿਹੜੀ ਵੀ ਸਮੱਸਿਆ ਤੁਹਾਡੇ ਕੋਲ ਆ ਸਕਣ ਤੇ ਆਪਣੇ ਦਰਦਾਂ ਦਾ ਜਿਹੜਾ ਹੱਲ ਆ ਉਹ ਕੱਢ ਸਕਣ ਜੀ।
ਦੇਖੋ ਬੀਬੀ, ਜਿਹੜਾ ਪੱਕਾ ਜਿਨ੍ਹਾਂ ਨੂੰ ਦਰਦ ਹੈਗਾ ਖੂਨ ਦੇ ਜ਼ਰੀਏ ਕਿਸੇ ਐਲਰਜੀ ਦਾ, ਉਹ ਤਾਂ ਦਵਾਈ ਗੱਲ ਹਟੂਗਾ। ਜਿਹਨੂੰ ਜਿਵੇਂ ਕਿਸੇ ਦਾ ਪੈਰ ਹੈ, ਪੈਰ ਮੁੱਚ ਗਿਆ, ਉਹਦਾ ਦਰਦ ਹੁੰਦਾ, ਉਹ ਜਦੇ ਅਸੀਂ ਠੀਕ ਕਰ ਦਿੰਦੇ ਹਾਂ, ਹਟ ਜਾਂਦਾ। ਜੇ ਕਿਸੇ ਦੇ ਗੋਡੇ 'ਚ ਗੈਪ ਵੱਧ ਗਿਆ ਜਾਂ ਕੋਈ ਗੋਡਾ ਵਿੰਗਾ ਹੋ ਗਿਆ, ਤੁਰੇ ਜਾਂਦੇ ਪੈਰ ਮੁੱਚ ਕੇ, ਇਹ ਉਹਨੂੰ ਅਸੀਂ ਠੀਕ ਕਰ ਦਿੰਦੇ ਹਾਂ, ਦਰਦ ਹਟ ਜਾਂਦਾ। ਇਹ ਜਿਨ੍ਹਾਂ ਦੇ ਵਿੱਚ ਕੋਈ ਬਿਮਾਰੀ ਦੇ ਕਾਰਨ ਦਰਦ ਹੁੰਦਾ, ਉਹ ਤਾਂ ਦਵਾਈ ਨਾਲ ਹਟੂਗਾ। ਜਿਹਦਾ ਕਿਸੇ ਦਾ ਕੋਈ ਹੱਡੀਆਂ ਦੇ ਕਾਰਨ ਦਰਦ ਹੁੰਦਾ, ਉਹ ਅਸੀਂ ਮੌਕੇ 'ਤੇ ਹਟਾ ਦਿੰਦੇ ਹਾਂ, ਉਹ ਹੱਡੀਆਂ ਨੂੰ ਠੀਕ ਕਰ ਦਿੰਦੇ ਹਾਂ, ਦਰਦ ਹਟ ਜਾਂਦਾ।
ਜੀ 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 ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਬਾਪੂ ਜੀ। ਹਾਂਜੀ, ਜੇਕਰ ਤੁਹਾਨੂੰ ਗੋਡਿਆਂ ਦੀ ਜਾਂ ਮੋਢਿਆਂ ਦੀ ਜਾਂ ਸਰਵਾਈਕਲ ਦੀ ਜਾਂ ਅ, ਕਿਸੇ ਵੀ ਤਰ੍ਹਾਂ ਦੀ ਅ, ਸਮੱਸਿਆ ਆਉਂਦੀ ਆ ਜਾਂ ਤੁਹਾਡੇ ਦਰਦ ਹੁੰਦਾ, ਤਾਂ ਇੱਕ ਵਾਰ ਬਾਪੂ ਜੀ ਨੂੰ ਜ਼ਰੂਰ ਆ ਕੇ ਮਿਲੋ ਤੇ ਆਪਣੇ ਦਰਦ ਇਹਨਾਂ ਨੂੰ ਦੱਸੋ ਤੇ ਦਰਦਾਂ ਤੋਂ ਛੁਟਕਾਰਾ ਪਾਓ। ਧੰਨਵਾਦ।